ਬਿਨ ਕੋ ਤੇ ਬਾਹਲਾ ਲੱਗ ਜਾਂਦਾ ਟਾਈਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਦੇ ਦਿਨ ਚੱਲ ਰਹੇ ਹਨ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਅਨੁਸਾਰ ਆਪਾਂ ਨੂੰ ਸੰਧਿਆ ਵੇਲੇ ਦਾ ਸਮਾਂ ਗੁਰੂ ਜੀ ਬਖਸ਼ਿਸ਼ ਕਰਦੇ ਹਨ, ਕੁਝ ਸਮਾਂ ਕਥਾ ਦਾ, ਕੁਝ ਸਮਾਂ ਨਿਤਨੇਮ ਦਾ। ਸੋ ਜਿਹੜਾ ਗੁਰਮੁਖ ਪਿਆਰਾ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਹਾਜ਼ਰੀ ਭਰਦਾ ਹੈ, ਮਹਾਰਾਜ ਕਹਿੰਦੇ ਜੀਵਨ ਸਫਲ ਬਣਾਉਂਦਾ ਹੈ ਆਪਣਾ। ਕਿਉਂਕਿ ਕੱਲ੍ਹ ਆਪ ਜੀ ਨੇ ਗੰਗਾ ਰਾਮ ਬ੍ਰਾਹਮਣ ਦੀ ਸਾਖੀ ਸਰਵਣ ਕਰੀ ਸੀ। ਅੱਜ ਆਪਾਂ ਕਾਵਲ ਵਾਲੀ ਮਾਈ ਦੀ ਸਾਖੀ ਸੂਰਜ ਪ੍ਰਕਾਸ਼ ਦੇ ਵਿੱਚੋਂ ਜੋ ਲਿਖਿਆ ਹੈ ਸਤਿਗੁਰਾਂ ਨੇ, ਸੂਰਜ ਪ੍ਰਕਾਸ਼ ਦੇ ਕਰਤਾ ਨੇ ਸਤਿਗੁਰਾਂ ਦੇ ਬਾਰੇ, ਉਹ ਆਪ ਜੀ ਸਰਵਣ ਕਰੋ ਜੀ। ਵਾਹਿਗੁਰੂ ਜੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਗੁਰੂ ਪਾਤਸ਼ਾਹ ਦੇ ਜਦੋਂ ਹਜ਼ੂਰ ਆਉਂਦੇ ਹਾਂ, ਮਨ ਦੀਆਂ ਅਵਸਥਾ ਕਿਹੋ ਜਿਹੀਆਂ ਹੁੰਦੀਆਂ ਹਨ, ਸਭ ਦੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਆਪੋ ਆਪਣਾ ਮਨ ਕਿਸੇ ਦਾ ਕਿਹੋ ਜਿਹਾ ਹੈ, ਕਿਸੇ ਦਾ ਕਿਹੋ ਜਿਹਾ ਹੈ। ਜਦੋਂ ਗੁਰੂ ਦੀ ਸ਼ਰਨ ਆ ਕੇ ਬੰਦਾ ਮੱਥਾ ਟੇਕਦਾ ਹੈ ਤੇ ਉਦੋਂ ਕਈ ਪ੍ਰਕਾਰ ਦੇ ਬੰਦੇ ਦੇ ਮਨ ਵਿੱਚ ਫੁਰਨੇ ਫੁਰਦੇ ਨੇ।
ਕਈ ਵਾਰ ਤਾਂ ਬੰਦਾ ਦਿਆਲੂ ਬਣ ਕੇ ਆਉਂਦਾ ਹੈ, ਕਈ ਵਾਰੀ ਕੰਜੂਸ ਬਣ ਕੇ ਆਉਂਦਾ ਹੈ। ਅਸੀਂ ਆਪ ਇੱਕ ਦਿਨ ਪ੍ਰਤੱਖ ਵੇਖੀ ਗੱਲ, ਕੀਰਤਨ ਕਰ ਰਹੇ ਸਾਂ, ਸਾਹਮਣੇ ਇੱਕ ਗੁਰਮੁਖ ਪਿਆਰੇ ਨੇ ਦੋ ਨੋਟ ਕੱਢੇ, ਇੱਕ ਨੋਟ ਮੱਥਾ ਟੇਕਣ ਲਈ, ਇੱਕ ਰਾਗੀ ਸਿੰਘਾਂ ਨੂੰ ਦੇਣ ਲਈ। ਅਸੀਂ ਸਟੇਜ ਤੇ ਕੀਰਤਨ ਕਰਦੇ ਸੀ ਤੇ ਸਾਧ ਸੰਗਤ ਬਿਲਕੁਲ ਪ੍ਰਤੱਖ ਦੇਖੀ ਗੱਲ, ਹੱਡ ਬੀਤੀ ਤੁਹਾਨੂੰ ਸੁਣਾਉਣੇ ਆ। ਤੇ ਜਦੋਂ ਤੱਕ ਉਹ ਬੰਦਾ ਦਰਬਾਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦੇ ਹਜ਼ੂਰ ਤੱਕ ਮੱਥਾ ਟੇਕਣ ਲੱਗਿਆ, ਉਦੋਂ ਤੱਕ ਅਸੀਂ ਕੀਰਤਨ ਦੀ ਸਮਾਪਤੀ ਕਰਕੇ ਕਰ ਦਿੱਤੀ ਸੀ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਸ਼ਲੋਕ ਪੜ੍ਹ ਦਿੱਤਾ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪੈਸਿਆਂ ਦੇ ਬਾਰੇ ਗੱਲ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਪੈਸੇ ਕਿਉਂ ਨਹੀਂ ਦਿੱਤੇ। ਪੈਸਿਆਂ ਦੀ ਨਹੀਂ ਗੱਲ, ਗੱਲ ਮਨ ਦੀ ਦਸ਼ਾ ਦੀ ਹੈ। ਦਹਿ ਦਿਸ ਕੋ ਉਠ ਧਾਇਆ, ਉਹਦਾ ਤਾਂ ਚਾਰ ਦਿਸ਼ਾ ਨੇ, ਪਰ ਮਨ ਐਸਾ ਹੈ, ਕਹਿੰਦੇ ਸੰਗਤ 'ਚ ਆ ਕੇ ਵੀ 10 ਦਿਸ਼ਾ ਵੱਲ ਦੌੜਿਆ ਫਿਰਦਾ ਹੈ। ਮਾਇਆ ਉਹ ਦਿੰਦਾ ਜਾਂ ਨਾ ਦਿੰਦਾ, ਉਹ ਗੱਲ ਵੱਖਰੀ ਸੀ, ਪਰ ਗੱਲ ਮਨ ਦੀ ਕਰਦੇ ਹਾਂ। ਜਦੋਂ ਅਸੀਂ ਪਵਨ ਗੁਰੂ ਪਾਣੀ ਪਿਤਾ ਸ਼ਲੋਕ ਪੜ੍ਹ ਦਿੱਤਾ, ਤਾਂ ਉਸਨੇ ਉਹ ਪੈਸੇ ਜਿਹੜੇ ਸਾਨੂੰ ਦੇਣੇ ਸੀ ਰਾਗੀ ਸਿੰਘਾਂ ਨੂੰ, ਉਹ ਪੈਸੇ ਜੇਬ 'ਚ ਪਾ ਲਏ, ਜੋ ਸਤਿਗੁਰਾਂ ਨੂੰ ਨਮਸਕਾਰ ਕਰਨੀ ਸੀ ਉਹ ਕਰ ਦਿੱਤੀ। ਚਲੋ ਧੰਨ ਭਾਗ, ਸਤਿਗੁਰਾਂ ਨੂੰ ਤਾਂ ਨਮਸਕਾਰ ਕੀਤੀ ਕਿ ਉਹ ਸਾਡੇ ਵੱਡੇ ਤਾਂ ਸਤਿਗੁਰੂ ਨੇ। ਇੱਕ ਹੋਰ ਵੀਰ ਨੇ, ਕਿਸੇ ਨੇ ਗੱਲ ਸੁਣਾਈ ਸੀ, ਕਹਿੰਦੇ ਬੰਦਾ ਜਦੋਂ ਗੁਰੂ ਘਰ ਆ ਕੇ ਮੱਥਾ ਟੇਕਦਾ ਨਾ, ਉਹਦਾ ਦੋ ਵਾਰ ਮਨ ਬਦਲਦਾ। ਕਿਵੇਂ? ਇੱਕ ਤਾਂ ਵੇਖਦਾ ਸਭ ਤੋਂ ਨੋਟ ਛੋਟਾ ਕਿਹੜਾ, ਇੱਕ ਵੇਖਦਾ ਸਭ ਤੋਂ ਪੁਰਾਣਾ ਨੋਟ ਕਿਹੜਾ। ਇਹ ਆਪਾਂ ਆਮ ਅਕਸਰ ਦੇਖਿਆ ਆ। ਪਿੱਛੇ ਜਿਹੇ ਇੱਕ ਵੀਰ ਦੀ, ਰਾਗੀ ਸਿੰਘ ਦੀ ਵੀਡੀਓ ਆਈ ਸੀ, ਉਹਨੂੰ ਜਿਹੜੇ ਨੋਟ ਚੜ੍ਹਾਏ ਸੀ ਰਾਗੀ ਸਿੰਘ ਨੂੰ ਕੀਰਤਨ ਦੇ, ਐਸੇ ਤਰ੍ਹਾਂ ਗੋਲਕ 'ਚ ਵੀ ਪਾਉਂਦੇ ਆ ਲੋਕ। ਕੀ ਸੀ? ਦੋ ਦੋ ਤਿੰਨ ਤਿੰਨ ਟੁਕੜੇ ਨੋਟਾਂ ਦੇ ਇਕੱਠੇ ਕੀਤੇ ਹੋਏ। ਕੀ ਫਾਇਦਾ? ਜਦੋਂ ਕੰਮ ਹੀ ਨਹੀਂ ਕਿਸੇ ਆਉਣੇ, ਲੋਕਾਂ ਨੂੰ ਦਿਖਾਵਾ ਦਿਖਾਉਣ ਦਾ ਕੀ ਫਾਇਦਾ ਵੀ ਅਸੀਂ ਰਾਗੀ ਸਿੰਘਾਂ ਨੂੰ ਕੀਰਤਨ ਦੇ ਭੇਟਾ ਦਿੱਤੀ ਜਾਂ ਅਸੀਂ ਗੁਰੂ ਮਹਾਰਾਜ ਨੂੰ ਭੇਟਾ ਕੀਤੀ। ਤੇ ਸਾਧ ਸੰਗਤ, ਗੱਲਾਂ ਸੱਚੀਆਂ ਨੇ ਪਰ ਕੌੜੀਆਂ ਨੇ। ਜਦੋਂ ਕਿਸੇ ਨੂੰ ਲੱਗਦੀਆਂ ਨੇ, ਅਗਲਾ ਸ਼ੰਕਾ ਜਿਹੀ ਕਰਦਾ ਵੀ ਬਾਬੇ ਤਾਂ ਮਾਇਆ ਲਈ ਗੱਲਾਂ ਕਰੀ ਜਾਂਦੇ ਆ। ਮਾਇਆ ਲਈ ਨਹੀਂ ਗੱਲ ਕਰਦੇ ਆਪਾਂ, ਮਨ ਲਈ ਗੱਲ ਕਰਦੇ ਆ ਵੀ ਮਨ, ਸਾਡੇ ਮਨ ਦੀ ਦਸ਼ਾ ਇੱਥੇ ਆ ਕੇ ਵੀ ਪਵਿੱਤਰ ਨਹੀਂ ਹੁੰਦੀ, ਸ਼ੁੱਧ ਨਹੀਂ ਹੁੰਦੀ।
ਜਦੋਂ ਆਪਾਂ ਆਉਂਦੇ ਆ, ਜੋ ਇੱਕ ਵਾਰੀ ਮਨ ਵਿੱਚ ਧਾਰ ਲਿਆ ਤਿਲ ਜਾਂ ਫੁੱਲ, ਉਹਦੇ ਆ ਕੇ ਮੱਥਾ ਟੇਕ ਦਿਓ, ਜੋ ਸਰਦਾ ਵਰਦਾ। ਨਹੀਂ ਟੇਕਣਾ, ਮਹਾਰਾਜ ਮਾਇਆ ਨਹੀਂ ਮੰਗਦਾ। ਮਹਾਰਾਜ ਨੇ ਮਾਇਆ ਕੀ ਕਰਨੀ, ਉਹ ਤਾਂ ਸਾਨੂੰ ਦੇਣ ਵਾਲਾ। ਇਸ ਲਈ ਜੋ ਦਿੰਦਾ ਦੇ ਲੈਂਦੇ ਤੱਕ ਪਾਏ, ਤੇ ਉਹ ਤਾਂ ਸਾਨੂੰ ਉਹਨੇ ਐਡਾ ਵੱਡਾ ਸਾਨੂੰ ਸਰੀਰ ਦੇਤਾ, ਜਾਇਦਾਦਾਂ ਦੇਤੀਆਂ, ਦੌਲਤਾਂ ਦੇਤੀਆਂ, ਮਹਾਰਾਜ ਨੇ ਮਾਇਆ ਤਾਂ ਦੇਣੀ ਆ ਸਾਨੂੰ। ਇਹ ਮਾਇਆ ਤਾਂ ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਚੜਾਉਂਦੇ ਆ ਗੋਲਕ ਦੇ ਵਿੱਚ, ਗੁਰੂ ਘਰ ਦੇ ਪ੍ਰਬੰਧਾਂ ਲਈ, ਜਾਂ ਰਾਗੀ ਸਿੰਘ ਗ੍ਰੰਥੀ ਸਿੰਘ ਜਿਹੜੇ ਹੁੰਦੇ ਉਹਨਾਂ ਦੀਆਂ ਤਨਖਾਹਾਂ ਲਈ, ਔਰ ਰਾਗੀ ਸਿੰਘਾਂ ਦੀ ਜਿਹੜੀ ਮਾਇਆ ਚੜਾਉਂਦੇ ਉਹਨਾਂ ਦੀ ਉਪਜੀਵਿਕਾ ਲਈ ਹੁੰਦੀ ਹੈ। ਰੱਬ ਦਾ ਮਾਇਆ ਨਾਲ ਕੋਈ ਲੈਣ ਦੇਣ ਨਹੀਂ, ਇਹ ਸਾਡੇ ਭੁਲੇਖੇ ਹਨ। ਸੋ ਇਸ ਲਈ ਗੁਰੂ ਪਾਤਸ਼ਾਹ ਕਹਿੰਦੇ ਹਨ, ਭਾਈ ਜਿਹੜਾ ਕੋਈ ਗੁਰਮੁਖ ਪਿਆਰਾ ਜਿਹੋ ਜਿਹੀ ਦਸ਼ਾ ਇੱਥੇ ਲੈ ਕੇ ਆਉਂਦਾ, ਉਹਨੂੰ ਫਿਰ ਫਲ ਵੀ ਉਹੇ ਦਾ ਹੀ ਮਿਲਦਾ ਹੈ। ਹੁਣ ਆਓ ਅੱਜ ਆਪਾਂ ਮਨ ਦੀ ਦਸ਼ਾ ਦੀ ਗੱਲ ਕਰਨ ਲੱਗੇ ਹਾਂ, ਕਾਬਲ ਵਾਲੀ ਮਾਈ ਦੀ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਸਰੋਵਰ ਵਿੱਚ ਕਾਰ ਸੇਵਾ ਕਰਨ ਆਇਆ ਕਰਦੀ ਸੀ। ਆਓ ਸਰਵਣ ਕਰੋ ਜੀ, ਮਨ ਦੀ ਦਸ਼ਾ ਦੀ ਗੱਲ। ਮਨ ਦੇ ਵਿੱਚ ਕੀ ਕੀ ਫੁਰਨੇ ਫੁਰਦੇ ਹਨ ਤੇ ਮਨ ਕਿਸ ਤਰ੍ਹਾਂ ਟਿਕਾਅ ਵਿੱਚ ਆਉਂਦਾ ਹੈ। ਇੱਕ ਮਾਈ ਰੋਜ਼ ਹੀ ਸਵੇਰੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਕਰਨ ਆਉਂਦੀ ਅਤੇ ਕਾਰ ਕਰਨ ਸਮੇਂ ਕਦੀ ਕਦੀ ਹੱਥ ਉਤਾਂਹ ਕਰਕੇ ਹਲੂਣਾ ਦੇ ਦਿੰਦੀ। ਜਦ ਸੰਧਿਆ ਦਾ ਸਮਾਂ ਹੁੰਦਾ ਤਾਂ ਸੰਗਤ ਵਿੱਚੋਂ ਅਲੋਪ ਹੋ ਜਾਂਦੀ। ਜਦ ਕੁਝ ਦਿਨ ਇਸ ਤਰ੍ਹਾਂ ਦੀ ਕਾਰ ਹੁੰਦੀ ਕੁਝ ਸਿੱਖਾਂ ਨੇ ਵੇਖੀ, ਤਾਂ ਉਹਨਾਂ ਨੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇੱਕ ਮਾਈ ਸਵੇਰੇ ਕਾਰ ਸੇਵਾ ਵਿੱਚ ਸ਼ਾਮਲ ਹੁੰਦੀ ਹੈ, ਕਾਰ ਕਰਦੀ ਹੋਈ ਕਦੀ ਕਦੀ ਹੱਥ ਉਤਾਂਹ ਨੂੰ ਕਰਕੇ ਹਲੂਣਾ ਦਿੰਦੀ ਹੈ ਅਤੇ ਸੰਧਿਆ ਸਮੇਂ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ, ਫਿਰ ਮੁੜ ਕੇ ਨਜ਼ਰ ਨਹੀਂ ਆਉਂਦੀ। ਇਹ ਗੱਲ ਗੁਰੂ ਜੀ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਕੋਲ ਸਿੱਖਾਂ ਨੇ ਦੱਸੀ। ਦੂਸਰੇ ਦਿਨ ਜਦੋਂ ਸਵੇਰੇ ਉਹ ਮਾਈ ਸੰਗਤ ਵਿੱਚ ਆਈ, ਸੇਵਾ ਕਰਨ ਲੱਗੀ, ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਹਾਜ਼ਰ ਹੋਈ, ਤਾਂ ਸਤਿਗੁਰਾਂ ਨੇ ਮਾਈ ਨੂੰ ਸੱਦ ਕੇ ਕੋਲੇ ਬੁਲਾਇਆ ਬੜੇ ਪਿਆਰ ਨਾਲ। ਸਿੱਖਾਂ ਨੂੰ ਕਿਹਾ ਕਿ ਉਹ ਮਾਈ ਨੂੰ ਬੁਲਾ ਕੇ ਲਿਆਓ। ਮਾਈ ਨੂੰ ਕੋਲੇ ਬੁਲਾ ਕੇ ਲਿਆਂਦਾ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਉਸ ਮਾਤਾ ਨੂੰ ਪੁੱਛਣ ਲੱਗੇ ਬੜੇ ਪਿਆਰ ਨਾਲ, ਕਿਹਾ, ਮਾਤਾ, ਤੂੰ ਰੋਜ਼ਾਨਾ ਸੇਵਾ ਵਿੱਚ ਹਾਜ਼ਰ ਹੁੰਦੀ ਹੈ, ਹੱਥ ਉਤਾਂਹ ਨੂੰ ਚੱਕ ਕੇ ਹਲੂਣੇ ਦਿੰਦੀ ਹੈ ਔਰ ਸ਼ਾਮ ਨੂੰ ਤੂੰ ਅਲੋਪ ਹੋ ਜਾਂਦੀ ਹੈ। ਆ ਸਾਡੇ ਸੰਗਤਾਂ ਨੂੰ ਭੁਲੇਖਾ ਹੈ ਕਿ ਤੂੰ ਕੀ ਇਹ ਜਿਹੜਾ ਸਵਾਂਗ ਰੱਖਦੀ ਹੈ ਕੀ ਹੈ, ਇਹਦੇ ਬਾਰੇ ਦੱਸਣਾ ਕਰ। ਮਾਈ ਬੜੀ ਨਿਮਰਤਾ ਦੇ ਨਾਲ, ਬੜੇ ਪਿਆਰ ਨਾਲ ਸਤਿਗੁਰਾਂ ਨੂੰ ਕਹਿਣ ਲੱਗੀ, ਸਤਿਗੁਰੂ ਜੀ, ਮੇਰੇ ਜਿਹੜੇ ਮਨ ਦੀ ਦਸ਼ਾ ਹੈ, ਮੇਰਾ ਮਨ ਰੋਜ਼ ਚਾਹੁੰਦਾ ਹੈ ਕਿ ਮੈਂ ਤੁਹਾਡੇ ਚਰਨਾਂ ਵਿੱਚ ਆ ਕੇ ਸੇਵਾ ਕਰਾਂ। ਇਹ ਜਿਹੜੀ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ, ਮੈਂ ਰੋਜ਼ ਆ ਕੇ ਸੇਵਾ ਕਰਾਂ, ਪਰ ਮੇਰੇ ਹੈ ਬੱਚਾ ਇੱਕ ਘਰ ਦੇ ਵਿੱਚ, ਉਹਨੂੰ ਮੈਂ ਨਾਲ ਨਹੀਂ ਲਿਆ ਸਕਦੀ ਤੇ ਮੈਂ ਆਉਣਾ ਵੀ ਜ਼ਰੂਰ ਹੁੰਦਾ ਹੈ। ਮੈਂ ਰੋਜ਼ ਕਾਬਲ ਤੋਂ ਆਉਂਦੀ ਹਾਂ, ਮੈਂ ਰੋਜ਼ ਕਾਬਲ ਤੋਂ ਸਵੇਰੇ ਆਉਣ ਲੱਗੀ ਆਪਣੇ ਛੋਟੇ ਬੱਚੇ ਨੂੰ ਪੰਘੂੜੇ ਵਿੱਚ ਸੁਆ ਆਉਂਦੀ ਹਾਂ। ਦੇਖੋ ਮਨ ਦੀ ਦਸ਼ਾ, ਬੱਚਾ ਕਿੱਥੇ ਪਿਆ ਤੇ ਆਪ ਅੰਮ੍ਰਿਤਸਰ ਆਉਂਦੀ ਹੈ ਕਾਬਲ ਤੋਂ। ਕਹਿੰਦੀ ਮੈਂ ਉਹਨੂੰ ਸੁਆ ਆਉਂਦੀ ਹਾਂ ਤੇ ਸਾਰਾ ਦਿਨ ਗੁਰੂ ਘਰ ਦੀਦਾਰ ਕਰਕੇ, ਸੇਵਾਵਾਂ ਕਰਕੇ ਸੰਧਿਆ ਸਮੇਂ ਮੈਂ ਆਪਣੇ ਘਰ ਕਾਬਲ ਚਲੀ ਜਾਂਦੀ ਹਾਂ। ਜਿਹੜੀ ਮੈਂ ਕਾਰ ਕਰਨ ਸਮੇਂ ਜਿਹੜਾ ਹੱਥ ਉੱਤੇ ਨੂੰ ਮਾਰਦੀ ਹਾਂ, ਇਹ ਮੈਂ ਆਪਣੇ ਬੱਚੇ ਦੇ ਭੰਗੂੜੇ ਨੂੰ ਝੁਟਾ ਦਿੰਦੀ ਹਾਂ ਕਿ ਸੁੱਤਾ ਕਦੇ ਜਾਗ ਨਾ ਪਵੇ, ਮੇਰਾ ਬੇਟਾ ਰੋਵੇ ਨਾ। ਹੁਣ ਇੱਥੇ ਇੱਕ ਗੱਲ ਵਿਚਾਰਨ ਯੋਗ ਹੋਰ ਵੀ ਹੈ। ਇਹ ਸੂਰਜ ਪ੍ਰਕਾਸ਼ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਸਾਰਾ ਦਿਨ ਤਾਂ ਬੱਚਾ ਸੌਂਦਾ ਵੀ ਨਹੀਂ, ਸਾਰਾ ਦਿਨ ਤਾਂ ਬੱਚਾ ਸੌਂਦਾ ਵੀ ਨਹੀਂ, ਕਦੋਂ ਨਾ ਕਦੋਂ ਤਾਂ ਜਾਗਦਾ ਹੀ ਹੋਵੇਗਾ ਨਾ ਉਹ।
ਕਦੇ ਨਾ ਤਾਂ ਕਦੇ ਤਾਂ ਉਹ ਜਾਗਦਾ ਹੀ ਹੋਵੇਗਾ ਨਾ। ਪਰ ਗੁਰੂ ਦੀ ਦਇਆ ਨੇ, ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ, ਕਿਉਂਕਿ ਹੁਣ ਦਿਨ ਦੇ ਵਿੱਚ ਬੱਚੇ ਨੂੰ ਭੁੱਖ ਵੀ ਵਾਰ-ਵਾਰ ਲੱਗਦੀ, ਪਰ ਜਦੋਂ ਮਨ ਦੀ ਦਸ਼ਾ ਐਸੀ ਹੋਵੇ ਕਿ ਗੁਰੂ ਕਿਰਪਾ ਕਰੇ, ਮੇਰੇ ਬੱਚੇ ਨੂੰ ਵੀ ਸੰਭਾਲੇ ਔਰ ਨਾਲ ਬੱਚੇ ਨੂੰ ਰੱਜ ਵੀ ਦੇਵੇ। ਤੋ ਇਸ ਤਰ੍ਹਾਂ ਗੁਰੂ ਦੀ ਕਿਰਪਾ ਦੇ ਨਾਲ ਉਹ ਬੱਚਾ ਜਾਗਦਾ ਵੀ ਹੈ, ਉੱਠਦਾ ਵੀ ਹੈ, ਤੇ ਜਦੋਂ ਉੱਠ ਖੜਦਾ ਹੈ ਸਾਧ ਸੰਗਤ, ਉਦੋਂ ਗੁਰੂ ਨੂੰ ਤਸੱਲੀ ਦਿੰਦਾ ਹੈ, ਜਾਂ ਹੋਰ ਕੋਈ ਵੀ ਕੋਈ ਗੁਰਮੁਖ ਪਿਆਰਾ, ਉਹਦੇ ਮਨ ਦੇ ਦਸ਼ਾ ਇਹ ਸੀ ਕਿ ਮੈਂ ਜਦੋਂ ਹੱਥ ਹਲੂਣਦੀ ਹਾਂ, ਮੇਰੇ ਬੱਚੇ ਨੂੰ ਪੰਘੂੜੇ ਤੇ ਝੂਟਾ ਆ ਜਾਂਦਾ। ਪਰ ਫਿਰ ਵੀ ਕੋਈ ਨਾ ਕੋਈ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦੇ ਘਰ ਵਿੱਚ ਹੋਵੇਗਾ ਬੱਚੇ ਨੂੰ ਸੰਭਾਲਣ ਵਾਲਾ, ਆਉਂਦਾ ਵੀ ਹੋਵੇਗਾ ਕਦੇ ਕਦਾਈ। ਸੋ ਇਸ ਤਰ੍ਹਾਂ ਪਰ ਉਹਦੇ ਮਨ ਦੀ ਦਸ਼ਾ ਸੀ ਕਿ ਮੈਂ ਆਪਣੇ ਬੱਚੇ ਨੂੰ ਝੂਟਾ ਦਿੰਦੀ ਹਾਂ। ਇਹ ਗੱਲ ਸੁਣ ਕੇ ਗੁਰੂ ਜੀ ਨੇ ਸਿੱਖਾਂ ਦੀ ਤਸੱਲੀ ਵਾਸਤੇ ਮਾਈ ਨੂੰ ਪੁੱਛਿਆ ਕਿ ਤੂੰ ਏਡੀ ਦੂਰ ਕਾਬਲ ਤੋਂ ਕਿਸ ਤਰ੍ਹਾਂ ਆ ਤੇ ਚਲੀ ਜਾਂਦੀ ਹੈ? ਮਾਈ ਨੇ ਕਿਹਾ, ਮੈਂ ਆਪਣੇ ਪਤੀ ਵਰਤ ਧਰਮ ਦੇ ਬਲ ਕਰਕੇ ਛਿਨ ਵਿੱਚ ਇੱਥੇ ਆ ਜਾਂਦੀ ਹਾਂ ਅਤੇ ਛਿਨ ਵਿੱਚ ਅੰਤਰ ਧਿਆਨ ਹੋ ਕੇ ਵਾਪਸ ਘਰ ਚਲੀ ਜਾਂਦੀ ਹਾਂ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਪਤੀ ਵਰਤ ਧਰਮ ਵਿੱਚ ਬਹੁਤ ਸ਼ਕਤੀ ਹੈ, ਜੋ ਚਾਹਵੇ ਕਰ ਸਕਦੀ ਹੈ। ਇਹ ਕੋਈ ਅਚਰਜ ਨਹੀਂ ਹੈ, ਇਹ ਕੋਈ ਹੈਰਾਨਗੀ ਦੀ ਗੱਲ ਨਹੀਂ, ਇਹ ਗੱਲ ਸਾਰੀ ਮਨ ਦੀ ਦਸ਼ਾ ਦੀ ਹੈ। ਜਦੋਂ ਮਨ ਦੀ ਦਸ਼ਾ ਸ਼ੁੱਧ ਹੋ ਗਈ ਤੇ ਸਾਧ ਸੰਗਤ ਕੀ ਮਿਲੇਗਾ? ਫਿਰ ਗੁਰੂ ਆਪ ਬੱਚਿਆਂ ਦੀ ਵੀ ਸਹਾਇਤਾ ਕਰੇਗਾ। ਤੇ ਪਰ ਮਨ ਸ਼ੁੱਧ ਹੋਵੇ, ਗੁਰੂ ਆਪ ਹੀ ਬੱਚਿਆਂ ਨੂੰ ਸੰਭਾਲੇਗਾ, ਕਿਸੇ ਵਿਧੀ ਨਾਲ ਸੰਭਾਲੇ। ਸੋ ਇਸ ਤਰ੍ਹਾਂ ਸਾਧ ਸੰਗਤ, ਇਹ ਕਾਬਲ ਵਾਲੀ ਮਾਈ ਦੀ ਸਾਖੀ ਸੂਰਜ ਪ੍ਰਕਾਸ਼ ਵਿੱਚੋਂ ਆਪ ਜੀ ਨੇ ਸਰਵਣ ਕਰੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਅੱਜ ਦੀ ਸੇਵਾ ਆਪਣੀ ਤਰੀਕ ਪ੍ਰਵਾਨ ਕਰਨ, ਕਿਉਂਕਿ ਸ਼ਨੀਚਰਵਾਰ ਹੈ, ਸੇਵਾ ਵੀ ਹੋਣੀ ਹੈ। ਆਓ ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਨਾਲ ਆਪਣਾ ਜਿਹੜਾ ਸਮਾਂ ਹੈ ਸਫਲਾ ਬਣਾਉਣ ਔਰ ਆਉਣ ਵਾਲੇ ਦਿਨਾਂ ਵਿੱਚ 84 ਵਾਲਾ ਘੱਲੂਘਾਰਾ ਅਤੇ ਸ਼ਹੀਦੀ ਪੁਰਬ ਆਪਾਂ ਨੇ ਮਨਾਉਣਾ ਹੈ। ਗੁਰੂ ਮਹਾਰਾਜ ਚੜ੍ਹਦੀਆਂ ਕਲਾਂ ਦੇ ਨਾਲ ਸਾਨੂੰ ਸੇਵਾਵਾਂ ਬਖਸ਼ਣ। ਆਓ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਰਹਿਰਾਸ ਸਾਹਿਬ ਦੇ ਪਾਠ ਨਾਲ ਜੁੜੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।